D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। baljinder ਸਿੰਘ pastor ਜੋ ਕਿ ਬਲਾਤਕਾਰ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਚਲਾ ਗਿਆ ਹੈ, ਪਰ ਉਹਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਇੱਕ ਸੀਸੀਟੀਵੀ ਫੋਟੋ ਸਾਹਮਣੇ ਆਈ ਹੈ ਜਿਹਦੇ ਵਿੱਚ ਇੱਕ ਕਿਸਾਨ ਨੂੰ ਕੁੱਟਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ baljinder ਸਿੰਘ pastor ਜਿੱਥੇ ਆਪਣਾ ਪ੍ਰਚਾਰ ਕਰਦਾ ਸੀ, ਉਹਦੇ ਨਾਲ ਲੱਗਦੀ ਇੱਕ ਜ਼ਮੀਨ ਸੀ ਤੇ ਜ਼ਮੀਨ ਦੇ ਵਿੱਚ ਕਿਸਾਨ ਟਰੈਕਟਰ ਚਲਾ ਰਿਹਾ ਸੀਗਾ ਤੇ ਉਹਦੇ ਬੌਂਸਰ ਜਾ ਕੇ ਕਿਸਾਨ ਨੂੰ ਸਮਝਾਉਂਦੇ ਨੇ ਤੇ ਆਪਣੇ ਕੋਲ ਬੁਲਾਉਂਦੇ ਨੇ ਤੇ ਉਹਦੇ ਨਾਲ ਕੁੱਟਮਾਰ ਕਰਦੇ ਨੇ।
ਉਹ ਬਹੁਤ ਵੱਡੀ ਸ਼ਹਿ ਸੀ, ਉਹਨੂੰ ਹਰਾਉਣਾ ਬਹੁਤ ਮੁਸ਼ਕਿਲ ਸੀਗਾ। ਉਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਕੀਤਾ, ਬਹੁਤ ਲੋਕਾਂ ਨੂੰ ਮਾਰਿਆ ਕੁੱਟਿਆ। ਤੁਹਾਡੇ ਅੱਜ ਸਾਰੇ ਮੀਡੀਆ ਤੇ ਇੱਕ ਸੀਸੀਟੀਵੀ ਚੱਲ ਰਹੀ ਹੈਗੀ ਆ, ਜਿਹਦੇ ਵਿੱਚ baljinder ਇੱਕ ਇੱਕ ਕਿਸਾਨ ਨੂੰ ਖਿੱਚ ਕੇ ਉਹਦੇ ਆਫਿਸ 'ਚ ਲੈ ਕੇ ਜਾਂਦਾ ਤੇ ਉਹਨੂੰ ਮਾਰਦਾ, ਕੁੱਟਦਾ ਹੈਗਾ, ਉਹਨੂੰ ਅਧਮਰਿਆ ਕਰਦਾ ਹੈਗਾ। ਇਹ ਉਹਦੇ ਨਾਲ ਦੇ ਸਾਥੀ ਦੀ ਫੋਟੋ ਸ਼ਾਇਦ ਹਾਲੇ ਤੱਕ ਤੁਹਾਡੇ ਕਈ ਮੀਡੀਆ ਵਾਲੇ ਮਿੱਤਰਾਂ ਤੱਕ ਪਹੁੰਚ ਚੁੱਕੀ ਹੋਣੀ ਆ। ਤਿੰਨ ਸੌ ਸੱਤ ਤੱਕ, ਤਿੰਨ ਸੌ ਸੱਤ ਜਾਂ ਤਿੰਨ ਸੌ ਦੋ ਬਣਦੀ ਸੀ, ਪਰ ਇਸ ਪਰਚੇ ਦੇ ਵਿੱਚ pastor ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ। ਉਸ ਨੇ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ, ਅੱਧੇ ਤੋਂ ਵੱਧ ਪਿੰਡ ਨੂੰ ਕੁੱਟਿਆ, ਅੱਧੇ ਤੋਂ ਵੱਧ ਪਿੰਡ ਦੀਆਂ ਗੱਡੀਆਂ ਤੋੜੀਆਂ, ਮੋਟਰਸਾਈਕਲ ਤੋੜੇ। ਗੱਲ ਕੀ ਸੀ? ਗੱਲ ਸਿਰਫ ਇੰਨੀ ਕੁ ਸੀਗੀ ਕਿ ਜਿੱਥੇ ਉਹ ਪਾਸ ਜਿਹੜਾ pastor, ਮੈਂ ਉਹਨੂੰ pastor ਨਹੀਂ, ਉਹਨੂੰ ਬਲਾਤਕਾਰੀ baljinder ਕਹਿੰਦਾ, ਜਿੱਥੇ ਉਹ ਬਲਾਤਕਾਰੀ baljinder ਆਪਣਾ ਪ੍ਰਚਾਰ ਕਰ ਰਿਹਾ ਸੀ, ਉਹਦੇ ਨਾਲ ਹੀ ਕਿਸਾਨ ਆਪਣੇ ਖੇਤ ਦੇ ਵਿੱਚ ਵਾਢੀ ਕਰ ਰਿਹਾ ਸੀਗਾ। ਉਸ ਟਰੈਕਟਰ ਦੀ ਆਵਾਜ਼ ਤੋਂ ਅੱਕਿਆ ਹੋਇਆ ਇਹ baljinder ਜਿਹੜਾ pastor baljinder ਬਲਾਤਕਾਰੀ, ਇਹ ਉਸ ਕਿਸਾਨ ਨੂੰ ਰੋਕਣ ਵਾਸਤੇ ਆਪਣੇ ਬਾਊਂਸਰ ਭੇਜਦਾ। ਜਦੋਂ ਬਾਊਂਸਰ ਭੇਜਦਾ, ਉੱਥੇ ਤੂੰ ਤੂੰ ਮੈਂ ਮੈਂ ਹੁੰਦੀ ਆ, ਲੜਾਈ ਹੁੰਦੀ ਆ। ਉਸ ਲੜਾਈ 'ਚ ਇਹ baljinder ਬਲਾਤਕਾਰੀ ਅੱਧੇ ਤੋਂ ਵੱਧ ਪਿੰਡ ਨੂੰ ਕੁੱਟਦਾ ਆਪਣੇ ਬਾਊਂਸਰਾਂ ਨੂੰ ਲੈ ਕੇ, ਅੱਧੇ ਤੋਂ ਵੱਧ ਪਿੰਡ ਦੀਆਂ ਲੱਤਾਂ ਤੋੜਦਾ, ਬਾਹਾਂ ਤੋੜਦਾ, ਪ੍ਰੋਪਰ ਇੱਕ ਦੰਗੇ ਦਾ ਮਾਹੌਲ ਬਣਾਉਂਦਾ। ਉੱਥੇ ਉਸ ਪਿੰਡ 'ਚ ਦੰਗਾ ਹੁੰਦਾ। ਉਸ ਪਿੰਡ ਦਾ ਨਾਮ ਜਿਹੜਾ ਹੈਗਾ ਆ ਮਾਜਰੀ ਮਾਜਰੀ ਬੂਥਗੜ੍ਹ ਉਸ ਪਿੰਡ ਦਾ ਨਾਮ ਹੈਗਾ ਜੀ। ਉਸ ਪਿੰਡ 'ਚ ਪੂਰਾ ਦੰਗੇ ਦਾ ਮਾਹੌਲ ਬਣਾਇਆ ਜਾਂਦਾ, ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ। ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ ਉਹ ਸਾਡੇ ਹੱਥ ਹੁਣ ਆਈ ਆ, ਕਿਉਂਕਿ ਇਸ ਨੇ ਕੀ ਕੀਤਾ, ਇਸ ਨੇ ਪਹਿਲਾਂ ਤਾਂ ਲੋਕਾਂ ਨੂੰ ਕੁੱਟਿਆ, ਜਾਨੋਂ ਮਾਰਨ ਤੱਕ ਗਿਆ, ਅਧਮੋਏ ਕਰਕੇ ਸਿੱਟਿਆ, ਪਰ ਅੱਜ ਵੀ ਇਸ ਬਲਾਤਕਾਰੀ ਦਾ ਸਾਮਰਾਜ ਜੇਲ੍ਹ ਦੇ ਵਿੱਚ ਬੈਠੇ ਵੀ ਚੱਲਦਾ ਪਿਆ। ਉਹ ਵੀ ਮੈਂ ਅੱਗੇ ਦੱਸਾਂਗਾ ਕਿਵੇਂ। ਉਸ ਤੋਂ ਬਾਅਦ ਇੰਨਾ ਸਭ ਕੁਝ, ਤੁਸੀਂ ਇਹ ਫੋਟੋਜ਼ ਤਾਂ ਦੇਖ ਹੀ ਲਈਆਂ, ਇੰਨਾ ਸਭ ਕੁਝ ਹੋਣ ਤੋਂ ਬਾਅਦ ਲੋਕੀ ਜੇਲ੍ਹ ਲੋਕੀ ਹਸਪਤਾਲਾਂ ਦੇ ਵਿੱਚ ਭਰਤੀ ਹੁੰਦੇ ਨੇ, ਮਾਰਨ ਦੀਆਂ ਉਹਨਾਂ ਨੂੰ ਕੋਸ਼ਿਸ਼ਾਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਵੀ ਇਹਨੂੰ ਕੋਈ ਹੱਥ ਨਹੀਂ ਲਾਉਂਦਾ। ਉਲਟਾ baljinder ਆਪਣੇ ਪੈਸੇ ਦੇ ਦਮ ਤੇ ਤੇ ਆਪਣੀ ਪਹੁੰਚ ਦੇ ਦਮ ਤੇ ਇਹ ਇਹਨਾਂ ਦੇ ਖਿਲਾਫ ਔਰ ਇਹ ਜਿਹੜੇ ਬੈਠੇ ਨੇ ਪਿੰਡ ਵਾਲੇ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਵਾ ਦਿੰਦਾ ਪੁਲਿਸ ਵਾਲਿਆਂ ਦੀ ਸ਼ਹਿ ਦੇ ਨਾਲ, ਮਿਲੀ ਭੁਗਤ ਦੇ ਨਾਲ। ਇਹ ਪੁਲਿਸ ਵਾਲਿਆਂ ਦੀ ਸ਼ਹਿ ਤੇ ਮਿਲੀ ਭੁਗਤ ਮੈਂ ਆਪ ਆਪਣੇ ਵੱਲੋਂ ਕੋਈ ਲਫ਼ਜ਼ ਨਹੀਂ ਵਰਤ ਰਿਹਾ। ਮੇਰੇ ਕੋਲ ਇੱਕ ਕੋਰਟ ਦੀ ਜੱਜਮੈਂਟ ਹੈ ਇੱਥੇ ਇਸ ਟਾਈਮ ਮੌਜੂਦ ਆ, ਜਿਹਦੇ ਵਿੱਚ ਜੱਜ ਸਾਹਿਬ ਲਿਖਦੇ ਨੇ ਕਿ baljinder ਜਿਹੜਾ ਹੈਗਾ ਆਪਣੀ ਪੁਲਿਸ ਦੀ ਪਹੁੰਚ ਤੇ ਆਪਣੀ ਜਿਹੜੀ ਹੈਗੀ ਹੈ ਇਨਫਲੂਐਂਸ ਦੇ ਨਾਲ ਪੁਲਿਸ ਦੀ ਪਹੁੰਚ ਤੇ ਇਨਫਲੂਐਂਸ ਦੇ ਨਾਲ ਪਿੰਡ ਵਾਲਿਆਂ ਦੇ ਤੇ ਕਿਸਾਨ ਦੇ ਵਿਰੁੱਧ ਪਰਚੇ ਦਰਜ ਕਰਾਉਂਦਾ, ਜਿਹੜੇ ਫੇਕ ਆ, ਜਿਹੜੇ ਰੱਦ ਹੋਣੇ ਚਾਹੀਦੇ ਆ। ਇਸ ਲੈਵਲ ਤੱਕ ਇਸ baljinder pastor ਦੀ ਪਹੁੰਚ ਆ। ਅੱਜ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ, ਇਹ ਬਲਾਤਕਾਰੀ ਇਸ ਕਿਸਾਨ ਦੀ ਜ਼ਮੀਨ ਦੱਬ ਕੇ ਬੈਠਾ ਹੋਇਆ, ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਆ, ਔਰ ਇਹ ਵਿਚਾਰਾ ਅੱਜ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਆਉਣ ਤੋਂ ਇੰਨਾ ਡਰਿਆ, ਇੰਨਾ ਘਬਰਾਇਆ ਹੋਇਆ ਕਿ ਘਰੇ ਲੁਕਿਆ ਬੈਠਾ, ਇਹਦੀ ਹਿੰਮਤ ਨਹੀਂ ਪੈ ਰਹੀ। ਇਹਦੇ ਨਾਲ ਉਹ ਸਭ ਵਰਤੀਰੇ ਕੀਤੇ ਗਏ ਆ। ਆਹ ਜਿਹੜੀ ਆਰਡਰ ਦੀ ਕਾਪੀ ਆ, ਇਹ ਆਰਡਰ ਇਹ ਆਰਡਰ baljinder ਬਲਾਤਕਾਰੀ ਤੋਂ ਇਸ ਕਿਸਾਨ ਦੀ ਜ਼ਮੀਨ ਛੁਡਾਉਣ ਵਾਸਤੇ ਹੋਇਆ, ਮਾਨਯੋਗ ਕੋਰਟ ਨੇ ਕੀਤਾ ਹੈਗਾ। ਔਰ ਇਹ ਆਰਡਰ ਬਾਈ ਗਿਆਰਾਂ ਦੋ ਹਜ਼ਾਰ ਚੌਵੀ, ਲਗਭਗ ਅੱਜ ਤੋਂ ਛੇ ਮਹੀਨੇ ਪਹਿਲਾਂ ਮਾਨਯੋਗ ਕੋਰਟ ਦਾ ਇਹ ਆਰਡਰ ਆਇਆ ਕਿ baljinder ਦੀ ਜਿੱਥੇ ਚਰਚ ਲੱਗ ਰਹੀ ਹੈ, ਉਹ ਇੱਕ ਕਬਜ਼ੇ ਦੀ ਜ਼ਮੀਨ ਹੈ, ਉਸ ਨੂੰ ਕਬਜ਼ੇ ਨੂੰ ਖਾਲੀ ਕਰਾਇਆ ਜਾਵੇ। ਫਿਰ ਨਾਲ ਦੀ ਨਾਲ ਮਾਨਯੋਗ ਕੋਰਟ ਇਹ ਲਿਖਦੇ ਨੇ ਕਿ ਬੂਥਗੜ੍ਹ ਪੁੱਜੇ ਮੌਕੇ ਤੇ ਪਟਵਾਰੀ ਹਲਕਾ ਰਿਕਾਰਡ ਹਾਜ਼ਰ ਆਇਆ, ਪਰੰਤੂ ਮੌਕੇ ਪਰ ਧਿਰਾਂ ਦੀ ਲੜਾਈ ਝਗੜਾ ਹੋਣ ਦਾ ਡਰ ਹੈ, ਇਸ ਨੂੰ ਖਾਲੀ ਕਰਾਉਣ 'ਚ ਲੜਾਈ ਝਗੜਾ ਹੋਣ ਦਾ ਡਰ ਹੈ, ਇਸ ਲਈ ਉਪਰੋਕਤ ਕੰਮ ਨੂੰ ਕਰਨ ਸਮੇਂ ਅਮਨ ਕਾਨੂੰਨ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਸਹਾਇਤਾ ਅਤੇ ਲੇਡੀਜ਼ ਪੁਲਿਸ ਮੁਹੱਈਆ ਕਰਾਈ ਜਾਵੇ ਅਤੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕਰਨ ਦੀ ਕਿਰਪਾਲਤਾ ਕੀਤੀ ਜਾਵੇ। ਇਹ ਮਾਨਯੋਗ ਕੋਰਟ ਦਾ ਆਰਡਰ ਹੈ, ਅੱਜ ਤੋਂ ਛੇ ਮਹੀਨੇ ਪੁਰਾਣਾ। ਮੈਂ ਪੁੱਛਣਾ ਚਾਹਾਂਗਾ ਪ੍ਰਸ਼ਾਸਨ ਨੂੰ, ਜਦੋਂ ਗੱਲ ਆਂਦੀ ਆ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੀ, ਤੁਸੀਂ ਪੂਰਾ ਪੰਜਾਬ ਜਾਮ ਕਰਦੇ ਹੋ, ਤੁਸੀਂ ਘਰਾਂ 'ਚ ਬੈਠਿਆਂ ਤੱਕ ਨੂੰ ਚੱਕ ਲੈਂਦੇ ਹੋ, ਤੁਸੀਂ ਇੱਕ ਪੂਰਾ ਦਹਿਸ਼ਤ ਦਾ ਮਾਹੌਲ ਬਣਾਉਂਦੇ ਹੋ, ਦਿੱਲੀ ਤੋਂ ਮਿਲਟਰੀ ਬੁਲਾ ਲੈਂਦੇ ਹੋ, ਪਰ ਇਹ ਜਿਹੜਾ pastor, ਇਹ ਜਿਹੜਾ ਬਲਾਤਕਾਰੀ ਆ, ਇਹ ਜਿਹੜਾ ਠੱਗ ਹੈਗਾ ਆ, ਇਹ ਜਿਹੜਾ ਠੱਗ ਹੈ, ਠੱਗਾਂ ਦਾ ਸਰਗਣਾ ਆ, ਇਹ ਬਲਾਤਕਾਰੀ ਆ, ਇਹ ਕਬਜ਼ੇ ਕਰਨ ਵਾਲਾ, ਇਸ ਦੀ ਵਾਰੀ ਤੁਹਾਡੀ ਸਾਰੀ ਬਹਾਦਰੀ, ਮਾਫ ਕਰਨਾ ਮੈਨੂੰ ਇਹ ਲਫ਼ਜ਼ ਵਰਤਣੇ ਪੈ ਰਹੇ ਨੇ ਕਿਉਂਕਿ ਤੁਸੀਂ ਬਹਾਦਰੀ ਦਿਖਾਈ ਨਹੀਂ, ਤੁਹਾਡੀ ਭਲਾ ਬਹਾਦਰੀ ਕਿੱਥੇ ਆ?
ਸੋ ਜਿੱਦਾਂ ਕਿ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਵੀ ਕਰ ਲਿਆ ਗਿਆ ਸੀ ਤੇ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਕਹਿੰਦੇ ਨਾਲ ਰਲੀ ਹੋਈ ਸੀ। ਹੁਣ ਵੇਖਣਾ ਹੋਵੇਗਾ baljinder ਸਿੰਘ pastor ਦੇ ਉੱਤੇ ਹੁਣ ਇਸ ਮਾਮਲੇ ਨੂੰ ਲੈ ਕੇ ਵੀ ਕੀ ਕਾਰਵਾਈ ਹੁੰਦੀ ਹੈ ਤੇ ਕਿਸਾਨ ਨੂੰ ਕੀ ਰਾਹਤ ਮਿਲਦੀ ਹੈ, ਕੋਰਟ ਵੱਲੋਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।